हाँ जी, आपके बच्चे के लिए आ गया Vespa scooter. ये देखिए electric Vespa scooter. इसको कैसे assemble करना है, बैटरी का कनेक्शन कैसे करना है, चार्जर कहाँ लगाना है, सभी आप इस वीडियो में सीख जाएंगे। वीडियो अच्छी लगे वीडियो को लाइक करो, चैनल को सब्सक्राइब करो। चलो जी स्टार्ट करते हैं ये वीडियो।
ਹੋ ਕੇ ਆਏ ਭਾਈ, ਕਾਲੇ ਮਨਾਂ ਵਾਲੇ ਗਏ ਚਿੱਟੇ ਹੋ ਕੇ ਆਏ।
ਹਾਂਜੀ, ਸਭ ਤੋਂ ਪਹਿਲਾਂ ਨਾ ਤੁਸੀਂ ਇਹਦੇ ਜੋ ਵੀ ਪਾਰਟ ਹੈ ਸਭ ਨੂੰ ਅਲੱਗ-ਅਲੱਗ ਰੱਖ ਲਓ। ਇਹ ਦੇਖੋ, ਇਹ ਮੂਹਰਲਾ ਟਾਇਰ ਹੋ ਗਿਆ ਜੀ, ਸਪੋਰਟਾਂ ਹੋ ਗਈਆਂ, ਠੀਕ ਹੈ।
ਕਾਲਾ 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 ਹੀ ਰਹਿਣ ਚਾਹੀਦਾ, ਕੀ ਹੈ ਕਾਲਾ ਖੂਬਸੂਰਤ ਹੁੰਦੀ, ਚਿੱਟਾ ਕਰ ਦਿਓ
ਉਸ ਤੋਂ ਬਾਅਦ ਇਹ 'ਚ ਮਗਰਿਆਟ ਵਗੈਰਾ ਇਹਦੇ, ਉਸ ਤੋਂ ਬਾਅਦ ਮਿਰਰ ਵਗੈਰਾ ਹੋ ਗਏ, ਨਟ ਵਗੈਰਾ ਸਾਰੇ ਲਿਫਾਫੇ 'ਚ ਹੋ ਗਏ, ਠੀਕ ਹੈ।
ਜੇ ਚਿੱਟਾ ਕਰ ਦਿਓਗੇ ਤਾਂ ਕੋਈ ਕਾਲਾ
ਹੁਣ ਦੇਖੋ ਤੁਸੀਂ, ਇਹ ਹੋ ਗਿਆ ਜੀ ਇਹ ਪੂਰੀ ਦੀ ਪੂਰੀ ਬੋਡੀ, ਠੀਕ ਹੈ।
ਜੇ ਬੰਦਾ ਬਹੁਤਾ ਹੀ ਕਾਲਾ ਹੋਵੇ, ਤੁਸੀਂ ਉਹਨੂੰ ਚਿੱਟਾ ਕਰ ਦਿਓ, ਲੋਕ
ਇਹਨੂੰ ਰੱਖਣ ਤੋਂ ਬਾਅਦ ਨਾ ਤੁਸੀਂ ਕੋਸ਼ਿਸ਼ ਕਰਨਾ ਵੀ ਜਿਹੜਾ ਆਪਾਂ ਪੋਲੀਥੀਨ ਇਹਦੇ ਉੱਪਰ ਲਾਇਆ ਨਾ, ਉਹਨੂੰ ਨੀਚੇ ਵਿਛਾ ਲਓ, ਠੀਕ ਹੈ ਜੀ।
ਕਾਲਾ ਕਾਲਾ ਹੀ ਸੋਹਣਾ ਲੱਗਦਾ। ਸੋਨਾ ਸੋਨਾ ਚ ਕਾਲੇ
ਸਭ ਤੋਂ ਪਹਿਲਾਂ ਹੁਣ ਤੁਸੀਂ ਇਹਦੇ ਇਹ ਨਟ ਲਾਉਣੇ ਆ ਨੀਚੇ ਵਾਲੇ ਸਪੋਰਟਾਂ ਵਾਲੇ।
ਮੱਝ ਕਾਲੀ ਹੈ, ਚਿੱਟੀਆਂ
ਦੇਖ ਇਹ ਦੇਖੋ, ਇਹ ਡਾਈ ਬਣੀ ਹੋਈ ਹੈ ਨੀਚੇ, ਡਾਈ ਦੇ ਵਿੱਚ ਪ੍ਰੋਪਰ ਤੁਹਾਨੂੰ ਪੂਰੀ ਦੀ ਪੂਰੀ ਰਾਡ ਇਹਦੇ ਵਿੱਚ ਆ ਜੂਗੀ, ਦੇਖਿਓ। ਆ ਦੇਖੋ, ਉਸ ਤੋਂ ਬਾਅਦ ਇਹ 'ਤੇ ਨਟ ਲਾਉਣਾ ਤੁਸੀਂ, ਥੋੜ੍ਹਾ ਨਟ ਨੂੰ ਹੱਥ ਨਾਲ ਚੜਾ ਲਓ, ਇਹਨੂੰ ਚੜਾ ਲਓ ਥੋੜ੍ਹਾ ਜਿਹਾ ਇਹਨੂੰ।
ਕਾਲਾ ਰੰਗ ਭੈੜਾ ਮੈਂ ਆਸਟ੍ਰੇਲੀਆ ਗਿਆ, ਉੱਥੇ ਇੱਕ ਚਿੱਟਾ
ਉਸ ਤੋਂ ਬਾਅਦ ਤੁਸੀਂ ਪੇਚਕਸ ਨਾਲ ਟਾਈਟ ਕਰਨਾ।
ਮੱਥਾ ਜੱਟਾ ਤੇ ਚਿੱਟਾ
ਪੇਚਕਸ ਚੱਕੋ, ਜੋ ਵੀ ਤੁਹਾਡੇ ਪਾਸ ਕੋਈ ਸਕਰੂ ਡਰਾਈਵਰ ਆ ਉਹ ਚੱਕੋ,
ਕਾਲਾ ਭੈੜਾ ਕਿਉਂ ਲੱਗਦਾ? ਤੁਸੀਂ ਕਾਲੇ ਚਿੱਟੇ ਫਿਰਦੇ ਕਿਉਂ ਜੀ? ਪਹਿਲਾਂ ਇਹ ਦੱਸੋ, ਬਿਮਾਰੀ ਹੈ ਕੋਈ?
ਠੀਕ ਹੈ ਜੀ।
ਇਹਦੇ ਕੁਦਰਤ ਦੇ ਰੰਗ ਨੇ, ਸਾਰੇ ਰੰਗਾਂ ਦੇ ਵਿੱਚ ਇੱਕ ਰੰਗ ਹੀ ਹੈ।
ਲਓ, ਇਹਨੂੰ ਟਾਈਟ ਕਰ ਦਿਓ ਚੰਗੀ ਤਰ੍ਹਾਂ ਪੇਚਕਸ ਨਾਲ,
ਕਾਲਾ ਵੀ ਰੰਗ ਹੁੰਦਾ, ਪੱਕਾ ਵੀ ਰੰਗ ਹੁੰਦਾ, ਕਣਕਵਰਨਾ ਵੀ ਹੁੰਦਾ, ਗੋਰਾ ਵੀ ਹੁੰਦਾ।
ਠੀਕ ਹੈ। ਲੂਜ਼ ਮਤ ਛੋੜਨਾ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਇਹਦੇ ਲੈਫਟ ਰਾਈਟ ਵੀ ਨਟ ਲਾਉਣੇ ਨੇ, ਕਿਉਂਕਿ ਮੇਨ ਇਹੀ ਸਪੋਰਟਾਂ ਨੇ, ਸਾਰਾ ਵਜਨ ਇਹਨਾਂ 'ਤੇ ਹੀ ਆਉਂਦਾ।
ਸਾਨੂੰ ਕਿਉਂ ਲੱਗਦਾ ਵੀ ਕਾਲੇ ਚ ਗੋਰਾ ਚਾਹੀਦਾ? ਕਾਲੇ
ਅਗਰ ਇੱਕ ਵਾਰੀ ਲੂਜ਼ ਹੋ ਗਈ ਮੁੜ ਕੇ ਟਾਈਟ ਨਹੀਂ ਹੁੰਦਾ, ਕਿਉਂਕਿ ਜੋ ਜਿਹੜੀ ਡਾਈ 'ਚ ਨਟ ਇੱਕ ਵਾਰੀ ਲੱਗਦਾ ਨਾ, ਉੱਥੇ ਹੀ ਲੱਗਦਾ, ਦੁਬਾਰਾ ਨਹੀਂ ਨਟ ਲਾ ਸਕੋਗੇ ਤੁਸੀਂ। ਇਸ ਕਰਕੇ ਕੋਸ਼ਿਸ਼ ਕਰਨੀ ਹੈ ਜਿਹੜਾ ਨਟ ਲਾਤਾ, ਇਹ ਛੇ ਨਟ ਲੱਗਦੇ ਨੀਚੇ, ਛੇ ਦੇ ਛੇ ਨਟ ਨੂੰ ਚੰਗੀ ਤਰ੍ਹਾਂ ਟਾਈਟ ਕਰਨਾ ਤੁਸੀਂ।
ਗੋਰਿਆਂ ਨੂੰ ਧੁੱਪ ਲੱਗੇ ਹੋ ਜਾਣਾ ਚਮੜੀ ਆ।
ਇਹ ਹੋ ਗਿਆ।
ਗੋਰਿਆਂ ਪਏ ਰਹਿੰਦੇ ਨੇ ਬੀਚਾਂ ਤੇ ਜਾ ਕੇ ਲਾਹ ਕੇ ਕੱਪੜੇ, ਕਹਿੰਦੇ ਨੇ ਕਾਲੇ ਕਰੀਏ ਆਪਣੇ ਆਪ ਨੂੰ, ਤੇ ਕਾਲੇ
ਇਹ ਹੁਣ ਰਾਈਟ ਸਾਈਡ ਦੇਖੋ, ਰਾਈਟ ਸਾਈਡ ਪਾਉਣਾ। ਉਸ ਤੋਂ ਬਾਅਦ ਹੋ ਗਿਆ ਜੀ ਮਗਰਿਆਟ। ਇਹ ਮਗਰਿਆਟ ਨੂੰ ਤੁਸੀਂ ਰੋਡ ਵਿੱਚ ਪਾਉਣਾ, ਰਾਡ ਵਿੱਚ ਪਾ ਲਓ, ਜਿਵੇਂ ਮਰਜ਼ੀ ਟਪਾ ਲਓ, ਚਾਹੇ ਉੱਧਰ ਟਪਾ ਲਓ ਚਾਹੇ ਉੱਧਰ ਟਪਾ ਲਓ।
ਦੀ ਗੱਲ ਕੀਤੀ ਚਿੱਟੇ ਕਰੋ,
ਉਸ ਤੋਂ ਬਾਅਦ ਇਹਨੂੰ ਰਾਡ ਨੂੰ ਨੀਚੇ ਦੀ ਉੱਪਰ ਟਪਾਉਣਾ ਸਕੂਟਰ ਦੇ ਵਿੱਚ। ਇਹ ਦੇਖੋ, ਨੀਚੇ ਦੀ ਉੱਪਰ ਦੀ ਟਪਾਉਣਾ।
ਕਾਲੇ ਮਨਾਂ ਵਾਲੇ ਸਾਫ਼ ਹੋਵੋ।
ਜਦੋਂ ਰਾਡ ਮਾੜੀ ਜਿਹੀ ਉੱਪਰ ਆ ਗਈ ਨਾ, ਦੇਖਣਾ ਥੋੜ੍ਹਾ ਧਿਆਨ ਰੱਖਣਾ ਇੱਥੇ।
ਨਿਊਜ਼ੀਲੈਂਡ ਦਾ ਇੱਕ
ਹੁਣ ਰਾਡ ਮਾੜੀ ਜਿਹੀ ਆ ਦੇ, ਉਸ ਤੋਂ ਬਾਅਦ ਨਾਲ ਦੀ ਨਾਲ ਇਹਨੂੰ ਚੇਂਜ ਕਰਨਾ ਤੁਸੀਂ, ਕਿਉਂਕਿ ਜਿਹੜੀ ਆ ਬਲੈਕ ਜਾਂ ਸ਼ੋਅ ਜਿਹੀ ਦਿੱਤੀ ਹੈ ਨਾ ਇਹਨਾਂ ਨੇ ਡੈਕੋਰੇਟਿਵ ਜੀ, ਇਹਨੂੰ ਅੱਗੇ ਰੱਖਣਾ।
ਸੁਣ ਲਈ ਕਾਲੇ ਸੀ ਤੇ ਉਹ ਆਇਆ, ਹੁਣ ਉਹ ਸਾਰਾ ਟੱਬਰ ਸੋਹਣਾ,
ਉਸ ਤੋਂ ਬਾਅਦ ਲਾਉਣਾ ਜੀ ਆਪਾਂ ਇਹਦਾ ਹੈਂਡਲ। ਹੈਂਡਲ ਲਾਉਣ ਤੋਂ ਪਹਿਲਾਂ ਹੈਂਡਲ ਦਾ ਕਨੈਕਸ਼ਨ ਕਰਨਾ ਪਊ ਆਪਾਂ ਨੂੰ। ਇੱਕ ਤਾਂ ਤੁਸੀਂ ਆਹ ਨਟ ਖੋਲ੍ਹਣਾ ਇਹਦਾ, ਆਹ ਨਟ ਨੂੰ ਪਹਿਲਾਂ ਹੀ ਖੋਲ੍ਹ ਲਓ, ਕਿਉਂਕਿ ਨਟ ਇਹ ਦੁਬਾਰਾ ਫੇਰ ਕੱਸਣਾ ਹੁੰਦਾ।
ਲਾਇਆ, ਭਰਵਾਂ ਲਾਇਆ, ਇਹ ਮੈਂ ਚਿੱਟਾ
ਨਟ ਨੂੰ ਖੋਲ੍ਹ ਕੇ ਰੱਖ ਲਓ ਪਹਿਲੇ ਹੀ,
ਹੁਣ ਟੈਨਸ਼ਨ ਪੈ ਗਈ, ਮਾਂ ਕੀ ਸਮਝਾਵੇ, ਕਾਲਾ ਮੈਂ ਚਿੱਟਾ ਉਹ ਫਿਰ ਸਾਈਡ ਤੇ ਲਿਜਾ ਕੇ ਸਮਝਾਇਆ, ਕਹਿੰਦੇ ਵੀ ਪੁੱਤਰਾ,
ਨਟ ਨੂੰ ਖੋਲ੍ਹ ਲਓ ਚੰਗੀ ਤਰ੍ਹਾਂ। ਨਟ ਨੂੰ ਖੋਲ੍ਹ ਕੇ ਬਾਹਰ ਕੱਢ ਲਓ। ਉਸ ਤੋਂ ਬਾਅਦ ਕਨੈਕਸ਼ਨ ਕਰਨਾ। ਕਨੈਕਸ਼ਨ ਬੜੇ ਧਿਆਨ ਨਾਲ ਕਰਨਾ। ਇੱਥੇ ਦੋ ਤਾਰਾਂ ਨੇ ਆਪਸ ਵਿੱਚ, ਇੱਕ ਸਪੀਕਰ ਦੀ ਹੁੰਦੀ ਹੈ, ਇੱਕ ਹੁੰਦੀ ਹੈ ਕਰੰਟ ਦੀ।
ਕਹਿੰਦੇ ਕਾਹਦੇ? ਕਹਿੰਦੇ ਗਿਆਨ ਨਾਲ। ਗੁਰੂ ਸਾਹਿਬ ਰਹਿ ਕੇ ਇੱਥੇ ਮਿਸ਼ਨਰੀ ਕਾਲਜ ਦਾ ਟੂਰ ਕਰਕੇ ਗਿਆ ਤੇ ਮੈਨੂੰ ਮਿਲਿਆ, ਕਹਿੰਦਾ ਮਨ ਚਿੱਟਾ ਹੋ ਗਿਆ, ਮੈਲ ਲਹਿ ਗਈ ਮੇਰੀ, ਗਿਆਨ ਨੇ ਲਾਹੀ।
ਉਹਨਾਂ ਨੂੰ ਜੋੜਨਾ ਅਲੱਗ-ਅਲੱਗ, ਗਲਤ ਨਹੀਂ ਪਾਉਣੀ ਇਹ ਤੁਸੀਂ। ਆਹ ਦੇਖੋ, ਇਹ ਵੀ ਹੋ ਗਿਆ ਔਰ ਇਹ ਵੀ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਤਾਰਾਂ ਲਾਉਣ ਤੋਂ ਬਾਅਦ ਜਿਹੜੀ ਵਾਇਰ ਬਚ ਗਈ ਨਾ ਐਕਸਟਰਾ, ਉਹਨੂੰ ਨੀਚੇ ਟਪਾਉਣਾ।
ਮੇਰੇ ਮਨ ਦੀ ਮੈਲ।
ਜੇ ਤੁਸੀਂ ਨੀਚੇ ਨਾ ਟਪਾਈ ਤਾਂ ਇਹ ਵਾਇਰ ਇਹਦੇ ਵਿੱਚ ਇੱਥੇ ਫਸ ਕੇ ਜਦੋਂ ਲੈਫਟ ਰਾਈਟ ਮੋੜੂਗਾ ਨਾ ਬੱਚਾ, ਟੁੱਟ ਜੂਗੀ ਅਤੇ ਦੁਬਾਰਾ ਤੁਹਾਨੂੰ ਜੋੜਨੀ ਬਹੁਤ ਔਖੀ ਹੋ ਜੂਗੀ, ਠੀਕ ਹੈ। ਇਹਨੂੰ ਨੀਚੇ ਟਪਾ ਦਿਓ। ਲਓ ਜੀ, ਉਸ ਤੋਂ ਬਾਅਦ ਇਹ ਨਟ ਨੂੰ ਕੱਸਣਾ। ਲਓ ਜੀ, ਇਹਨੂੰ ਨਟ ਨੂੰ ਵੀ ਚੰਗੀ ਤਰ੍ਹਾਂ ਟਾਈਟ ਕਰਨਾ ਤੁਸੀਂ। ਇਹ ਨਟ ਥੋੜ੍ਹਾ ਜਿਹਾ ਨਾ ਮਿਹਨਤ ਨਾਲ ਪੈਂਦਾ, ਇਹ ਨਟ ਥੋੜ੍ਹਾ ਧਿਆਨ ਨਾਲ ਪਾਉਣਾ, ਠੀਕ ਹੈ ਜੀ। ਇਹਨੂੰ ਟਾਈਟ ਕਰਨਾ ਨਟ ਨੂੰ ਚੰਗੀ ਤਰ੍ਹਾਂ। ਉਸ ਤੋਂ ਬਾਅਦ ਲਾਉਣੀ ਤੁਸੀਂ ਆ ਬੈਕ 'ਤੇ ਲੱਗੇ ਹੋਏ ਸ਼ੋਅ ਵਾਸਤੇ, ਇਹਨੂੰ ਲਾ ਲਓ, ਠੀਕ ਹੈ। ਹੁਣ ਤੁਹਾਨੂੰ ਦੱਸਦੇ ਵੀ ਇਹਦਾ ਕਨੈਕਸ਼ਨ ਕਿਵੇਂ ਕਰਨਾ ਹੈ, ਬੈਟਰੀ ਦਾ ਕਨੈਕਸ਼ਨ ਕਿਵੇਂ ਕਰਨਾ, ਉਹ ਦੇਖ ਲਓ। ਆਹ ਸ਼ੀਸ਼ੇ ਤਾਂ ਈਜੀ ਹੁੰਦੇ ਨੇ, ਬਸ ਇੱਦਾਂ ਪੁਸ਼ ਕਰਕੇ ਲੱਗਣੇ ਆ ਵਿੱਚ। ਇਹ ਵੀ ਲੱਗ ਗਿਆ, ਇਹ ਵੀ ਲੱਗ ਗਿਆ, ਠੀਕ ਹੈ। ਹੁਣ ਤੁਸੀਂ ਇਹਦਾ ਕਨੈਕਸ਼ਨ ਦੇਖੋ, ਇੱਥੇ ਨਟ ਦਿੱਤਾ ਹੋਇਆ ਤੁਹਾਨੂੰ ਬੈਕ ਸਾਈਡ, ਇਹਨੂੰ ਨਟ ਨੂੰ ਖੋਲ੍ਹ ਲਓ,
ਕਿੰਨੇ ਸ਼ਰਾਬਾਂ ਪੀਂਦੇ ਸੀ, ਕਿ ਨਹੀਂ ਬੋਲੋ?
ਨਟ ਨੂੰ ਖੋਲ੍ਹ ਲਓ ਚੰਗੀ ਤਰ੍ਹਾਂ।
ਕਿੰਨੇ ਸ਼ਰਾਬਾਂ ਪੀਂਦੇ ਸੀ, ਹੁਣ ਨਹੀਂ ਪੀਂਦੇ। ਮੈਲ ਲਾਹੀ ਕਿ ਨਹੀਂ ਲਾਹੀ?
ਨਟ ਨੂੰ ਖੋਲ੍ਹ ਕੇ ਸੀਟ ਨੂੰ ਉਤਾਰ ਦਿਓ।
ਗਿਆਨ ਹਰ ਨੂੰ
ਸੀਟ ਨੂੰ ਉਤਾਰਨ ਵੇਲੇ ਇੱਕ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਨਟ ਨੂੰ ਆਪਣੇ ਨੂੰ ਸਾਂਭਣਾ। ਉਸ ਤੋਂ ਬਾਅਦ ਦੇਖੋ ਇੱਥੇ ਸਾਰੀਆਂ ਤਾਰਾਂ ਲੱਗੀਆਂ ਹੋਣਗੀਆਂ, ਚਾਰ ਤਰ੍ਹਾਂ ਦੀਆਂ ਤਾਰਾਂ ਤਾਰਾਂ ਹੋਣਗੀਆਂ, ਤਿੰਨ ਲੱਗੀਆਂ ਹੋਣਗੀਆਂ, ਇੱਕ ਨਹੀਂ ਲੱਗੀ ਹੋਊਗੀ, ਜਾਂ ਬਲੈਕ ਨਹੀਂ ਲੱਗੀ ਹੋਊ ਜਾਂ ਰੈੱਡ ਨਹੀਂ ਲੱਗੀ ਹੋਊ। ਬਸ ਜਿਹੜੀ ਨਹੀਂ ਲੱਗੀ ਤੁਸੀਂ ਉਹ ਤਾਰ ਨੂੰ ਲਾਉਣਾ। ਉਸ ਤੋਂ ਬਾਅਦ ਤੁਹਾਡਾ ਕਨੈਕਸ਼ਨ ਹੋ ਗਿਆ ਜੀ,
ਚਿੱਟਾ ਹੋਵੇ, ਕਾਲਾ ਹੋਵੇ,
ਠੀਕ ਹੈ। ਉਸ ਤੋਂ ਬਾਅਦ ਸ਼ੀਟ ਨੂੰ ਦੁਬਾਰਾ ਦੇਖੋ, ਇਹਨੂੰ ਗੇਅਰ ਕਿਵੇਂ ਪਾਉਣਾ ਤੁਸੀਂ।
ਤੇਰਾ ਇਸ਼ਨਾਨ।
ਆ ਬਲੈਕ ਸੁੱਚ ਦਿੱਤੀ ਹੋਈ ਆ, ਇਹਨੂੰ ਪਿੱਛੇ ਨੂੰ ਕਰ ਦੋਗੇ, ਉੱਥੋਂ ਪੈਰ ਕੋਲ ਦੱਬੋਗੇ ਨੇ ਪਿੱਛੇ ਨੂੰ ਚਲੇ ਜਾਣਾ। ਸੈਂਟਰ 'ਚ ਨਿਊਟਰਲ ਹੈ, ਅੱਗੇ ਕਰੋਗੇ ਫਿਰ ਇਹਨੂੰ ਅੱਗੇ ਨੂੰ ਚਲੇ ਜਾਣਾ, ਠੀਕ ਹੈ ਜੀ। ਇੱਥੇ ਤੁਸੀਂ ਇਹਨੂੰ ਚਾਰਜਰ ਲਾਉਣਾ। ਆ ਦੇਖੋ ਯੈਲੋ ਕਰਾਂ ਦੇ ਆ ਦਿੱਤਾ ਨਾ ਚਾਰਜਰ ਲਿਖਿਆ ਹੋਇਆ, ਇੱਥੇ ਇਹਨੂੰ ਚਾਰਜਰ ਲਾਉਣਾ, ਠੀਕ ਹੈ। ਇੱਥੋਂ ਮਿਊਜ਼ਿਕ ਵਗੈਰਾ ਚੱਲੂਗਾ, ਠੀਕ ਹੈ। ਇੱਥੋਂ ਹਾਰਨ ਵਗੈਰਾ ਮਿਊਜ਼ਿਕ ਵਗੈਰਾ ਹੋ ਗਿਆ ਬਲੈਕ ਵਾਲੇ ਤੋਂ, ਠੀਕ ਹੈ ਜੀ। ਲਾ ਲਓ, ਇਹ ਦੇਖੋ ਇੱਥੋਂ ਤੁਸੀਂ ਔਨ ਕਰ ਲਓ। ਆਹ ਦੇਖੋ ਲਾਈਟ ਚੱਲ ਪਈ, ਤੁਹਾਡਾ ਮਿਊਜ਼ਿਕ ਚੱਲ ਪਿਆ, ਸਕੂਟਰ ਤੁਹਾਡਾ ਔਨ ਹੋ ਗਿਆ, ਠੀਕ ਆ। ਆਹ ਵਾਲਾ ਸਕੂਟਰ ਤੁਹਾਡਾ ਬਣ ਗਿਆ। ਹੁਣ ਤੁਹਾਨੂੰ ਆਪਾਂ ਦੱਸਾਂਗੇ ਵੀ ਇਹਨੂੰ ਤੁਸੀਂ ਚਲਾਉਣਾ ਕਿੱਦਾਂ, ਗੇਅਰ ਕਿਵੇਂ ਪਾਉਣਾ ਹੈ, ਚਾਰਜਰ ਕਿੱਥੇ ਲਾਉਣਾ ਹੈ, ਠੀਕ ਹੈ।